ਮੈਂ ਉਹਨੂੰ ਖਾਲਿਸਤਾਨੀ ਨਹੀਂ, ਆਈਐਸਆਈ ਦਾ ਏਜੰਟ ਔਰ ਸੁੱਖੀ ਰੰਧਾਵੇ ਦਾ ਨਿਕਟਵਰਤੀ, ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ। ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ, ਜਿਹੜਾ ਨਰਿੰਦਰ ਸਿੰਘ ਚੌੜਾ, ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਣ ਸਿੰਘ ਚੌੜੇ ਦਾ, ਉਹ ਚੌਵੀ ਘੰਟੇ ਆ ਫੋਟੋਆਂ ਨੇ ਜੀ ਸੁੱਖੀ ਰੰਧਾਵੇ ਨਾਲ। ਸੁੱਖੀ ਆਪ ਇੱਕ ਫੋਟੋ ਆ, ਆ ਚੰਨੀ ਨਾਲ ਫੋਟੋ, ਆ ਫੇਰ ਚੰਨੀ ਨਾਲ ਤੇ ਸੁੱਖੀ ਦੇ ਭਰਾ ਨਾਲ ਫੋਟੋ, ਆ ਚੌਥੀ ਫੋਟੋ ਸੁੱਖੀ ਰੰਧਾਵੇ ਨਾਲ ਆ ਖਲੋਤਾ। ਇਹ ਮਤਲਬ ਕਿ ਸੁੱਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ। ਸੁੱਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੌੜੇ ਦਾ ਆ ਮੈਂ ਸਾਂਝਾ ਕਰ ਰਿਹਾ। ਇਹਦੇ ਨਾਲ ਇਹ ਚੌਵੀ ਘੰਟੇ ਰਹਿਣ ਵਾਲੇ ਲੋਕ, ਇਹਨਾਂ ਦੀ ਮਾਨਸਿਕਤਾ ਕੀ ਹੈ? ਸ੍ਰੀ ਹਰਿਮੰਦਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਛਿਪੀ ਗੱਲ ਨਹੀਂ, ਮਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ, ਸੁੱਖੀ ਰੰਧਾਵੇ ਦੀ, ਔਰ ਇਸ ਸ਼ੈ ਨੂੰ ਕਾਮਯਾਬ ਕਰਨ 'ਚ ਇੰਡੀਆ ਅਲਾਇੰਸ, ਇੰਡੀਆ ਅਲਾਇੰਸ ਉਹਦਾ ਹੱਥ। ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ। ਤੇ ਮੈਂ ਪੁੱਛਣਾ ਚਾਹੁੰਦਾ ਡੀਜੀਪੀ ਪੰਜਾਬ ਨੂੰ ਕਿ ਜਿਵੇਂ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ, ਜਿਵੇਂ ਸਿੱਧੂ ਮੂਸੇਵਾਲੇ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ, ਜਿਵੇਂ ਕਬੱਡੀ ਖਿਡਾਰੀ ਨੰਗਲ ਅੰਬੀਆਂ ਦੇ ਕੇਸ 'ਚ ਸੁੱਤੇ ਪਏ ਸੀ, ਅੱਜ ਫੇਰ ਤੁਸੀਂ ਸੁੱਤੇ ਸੀ। ਜੇ ਉਹ ਕੱਲ ਦਾ ਇੱਥੇ ਫਿਰਦਾ ਸੀ, ਤੁਹਾਨੂੰ ਵੀ ਪਤਾ ਹੈ ਕਿ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੁੱਖ ਮੰਤਰੀ ਤੋਂ ਆਸ ਕੋਈ ਨਹੀਂ, ਮੁੱਖ ਮੰਤਰੀ ਤਾਂ ਸ਼ਰਾਬੀ ਕਬਾਬੀ ਆ, ਉਹਨੂੰ ਕੀ ਪਤਾ। ਮਗਰ ਡੀਜੀਪੀ ਸਾਹਿਬ, ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ। ਜੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਣ ਲੱਗ ਪਏ ਤੇ ਚੁਰਾਸੀ ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ ਦੋ ਹਜ਼ਾਰ ਚੌਵੀ ਦਾ? ਔਰ ਵੱਡੀ ਗੱਲ ਕਿ ਜਿਹੜਾ ਬੰਦੇ ਨੇ ਅਟੈਕ ਕੀਤਾ, ਜਿਹਦਾ ਸਾਰੀ ਇੰਟੈਲੀਜੈਂਸ ਇਨਪੁਟ ਹੈ ਇਹਦੇ ਬਾਰੇ, ਇਹ ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ। ਔਰ ਪੁਲਿਸ ਕਿੱਥੇ ਸੁੱਤੀ ਪਈ ਸੀ? ਲੋਕਲ ਪ੍ਰਸ਼ਾਸਨ ਇੱਥੇ ਕਿੱਥੇ ਸੁੱਤਾ ਪਿਆ ਸੀਗਾ? ਇਹ ਤਾਂ ਮੈਂ ਧੰਨਵਾਦੀ ਆ ਉਹ ਸਿਕਿਉਰਿਟੀ ਅਫਸਰ ਦਾ, ਜਸਬੀਰ ਸਿੰਘ ਦਾ, ਜਿਹਨੇ ਮੌਕੇ ਤੇ ਹਿੰਮਤ ਵਿਖਾਈ, ਜਜ਼ਬਾ ਵਿਖਾਇਆ, ਜੋਸ਼ ਵਿਖਾਇਆ, ਗੁਰੂ ਨੇ ਉੱਤੇ ਕਿਰਪਾ ਕੀਤੀ, ਨਹੀਂ ਤਾਂ ਫੈਰ ਤਾਂ ਸਿੱਧਾ ਵੱਜਿਆ ਸੀ। ਜੇ ਉਹ ਉਹ ਨਾ ਹੱਥ ਮਾਰਦਾ, ਉਹ ਤਗੜਾ ਹੋ ਕੇ ਆਪ ਦੀ ਜਾਨ ਦੀ ਜ਼ੀਰੋ ਪਰਵਾਹ ਕਰਦਿਆਂ ਹੋਇਆਂ, ਆਪਣੀ ਜਾਨ ਤੇ ਖੇਡਦਿਆਂ ਉਹਨੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਨਤਮਸਤਕ ਹੋਣ ਆਏ ਸਨ ਸ਼ਰਧਾਲੂ, ਉਹਨਾਂ ਨੂੰ ਬਚਾਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਨਾਨਕ ਨਾਮ ਲੇਵਾ ਸੰਗਤ ਤੋਂ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਆ, ਉਸ ਗੁਰੂ ਦੇ ਸਿੱਖ ਦਾ, ਉਸ ਅੰਮ੍ਰਿਤਧਾਰੀ ਵੀਰ ਦਾ ਕੋਟਨ ਕੋਟ ਧੰਨਵਾਦ ਕਰਦੇ ਆ। ਜਿੱਥੇ ਉਹਦਾ ਧੰਨਵਾਦ ਕਰਦੇ ਆ, ਮੈਂ ਪੁੱਛਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਇੱਥੇ ਕਈ ਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਔਰ ਇੱਕ ਐਸਪੀ ਸਾਹਿਬ ਤਾਂ ਉਹ ਨੇ ਜਿਨ੍ਹਾਂ ਨੂੰ ਨਰਾਇਣ ਸਿੰਘ ਚੌੜੇ ਦੇ ਏਰੀਏ 'ਚ ਆਉਂਦੇ ਨੇ, ਉਹ ਹੁਣ ਵੀ ਇੱਥੇ ਸਨ। ਉਹਨਾਂ ਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਨਹੀਂ, ਜਿਹਦੇ ਬਾਰੇ ਤੁਸੀਂ ਆਪ ਕਹਿੰਦੇ ਹੋ ਉਹਦੇ ਆਈਐਸਆਈ ਨਾਲ ਲਿੰਕ ਲਿੰਕ ਨੇ। ਇਸ ਲਈ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਭਗਵੰਤ ਮਾਨ ਦਾ ਫੇਲੀਅਰ ਔਰ ਸ੍ਰੀ ਹਰਮੰਦਰ ਸਾਹਿਬ ਤੇ ਅੱਜ ਅਟੈਕ ਕਰਾਉਣ ਦਾ ਜਿਹੜੀ ਇਹ ਸਾਜ਼ਿਸ਼ ਅੱਜ ਨਾਕਾਮ ਹੋਈ ਹੈ ਇੱਕ ਤਰੀਕੇ ਦੀ, ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠਦੇ। ਜ਼ੈਡ ਪਲੱਸ ਪ੍ਰੋਟੈਕਟੀ ਸੇਵਾ ਤੇ ਬੈਠਿਆ ਹੋਵੇ ਔਰ ਕੱਲਾ ਉਹਨਾਂ ਦੀ ਗੱਲ ਨਹੀਂ, ਜਿਹੜਾ ਆ ਕੇ ਸ੍ਰੀ ਦਰਬਾਰ ਸਾਹਿਬ ਤੇ ਹਿੰਮਤ ਰੱਖ ਰਿਹਾ ਗੋਲੀ ਚਲਾਉਣ ਦੀ, ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਖਾਲਿਸਤਾਨੀ ਹੋ ਸਕਦਾ? ਮੈਂ ਤੁਹਾਨੂੰ ਐਂਟੀ ਨੈਸ਼ਨਲ ਆਈਐਸਆਈ ਦਾ ਏਜੰਟ, ਪਾਕਿਸਤਾਨ ਦਾ ਏਜੰਟ ਮੰਨਦਾ, ਮਗਰ ਇਹ ਜੇ ਪਾਕਿਸਤਾਨ ਦੇ ਏਜੰਟ ਦੀ ਸੁੱਖੀ ਰੰਧਾਵੇ ਨਾਲ ਕੀ ਲਿਹਾਜ਼? ਔਰ ਮੈਂ ਇਹ ਪਹਿਲਾ ਕੇਸ ਨਹੀਂ, ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇੱਕ ਸਿੱਖ ਫॉर ਜਸਟਿਸ ਦਾ ਹੈਗਾ ਅਵਤਾਰ ਸਿੰਘ ਪੰਨੂ, ਉਹਦਾ ਭਰਾ ਜਿਹਦਾ ਨਾਮ ਹੈ ਬਲਵਿੰਦਰ ਸਿੰਘ, ਸ਼ਾਇਦ ਬੰਬ ਕਹਿੰਦੇ ਉਹਨੂੰ, ਉਹਨੂੰ ਵੀ ਚੇਅਰਮੈਨ ਬਣਾਇਆ ਸੀ। ਔਰ ਉਹ ਵੀ ਸੁੱਖੀ ਰੰਧਾਵੇ ਤੇ ਤ੍ਰਿਪਤ ਰਜਿੰਦਰ ਬਾਜਵਾ, ਦੋ ਵਜ਼ੀਰਾਂ ਨੂੰ ਉਹਦੀ ਸ਼ਹਿ ਮਿਲੀ ਹੋਈ ਆ। ਉਹ ਫੋਟੋਆਂ ਵੀ ਮੈਂ ਸਾਂਝੀ ਪਹਿਲਾਂ ਵੀ ਕੀਤੀ ਸੀ, ਵਿਧਾਨ ਸਭਾ 'ਚ ਵੀ ਮੈਂ ਰੌਲਾ ਪਾਇਆ ਸੀ, ਮਗਰ ਇੰਟੈਲੀਜੈਂਸ ਕਿੱਥੇ ਆ ਜੀ? ਪੰਜਾਬ ਦੀ ਇੰਟੈਲੀਜੈਂਸ ਕਿੱਥੇ ਆ? ਕੱਲ ਵੀ, ਅੱਜ ਵੀ ਕਹਿੰਦੇ ਇੱਕ ਹੋਰ ਸਿੰਘ ਵੀ ਫੜਿਆ, ਇੱਕ ਹੋਰ ਬੰਦਾ ਜਿਹੜਾ ਪਿਸਤੌਲ ਲੈ ਕੇ ਤੁਰਿਆ ਫਿਰਦਾ ਸੀ।
ਆਇਆ ਸੀਗਾ ਜੀ।
ਕਮਾਲ ਹੋ ਗਈ ਮੇਰੇ ਵੀਰ, ਜੇ ਗੁਰੂ ਦੇ ਦਰ ਤੇ। ਔਰ ਇਹ ਪਹਿਲਾ ਇਨਸੀਡੈਂਟ ਨਹੀਂ, ਇੱਥੇ ਯਾਦ ਹੋਊਗਾ ਉਹ ਇਨਸੀਡੈਂਟ ਵੀ ਜਦੋਂ ਸ੍ਰੀ ਦਰਬਾਰ ਸਾਹਿਬ ਤੇ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। Where is the intelligence? ਸਰਕਾਰ ਸੁੱਤੀ ਪਈ ਆ। ਔਰ ਇਹ ਜੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਪੰਜਾਬ ਮੁੜ ਕੌਲੇ ਦੌਰ ਤੇ ਜਾਵੇ, ਹਿੰਦੂ ਸਿੱਖ ਏਕਤਾ ਨੂੰ ਢਾਹ ਲਾਈ ਜਾਵੇ। ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਥੇ ਹਰ ਤਰੀਕੇ ਦਾ ਫੇਲੀਅਰ ਹੋਇਆ। Chief Minister, Aam Aadmi Party, India Alliance ਦੀ ਮਿਲੀ ਭੁਗਤ ਔਰ ਫੇਲੀਅਰ ਸਾਹਮਣੇ ਆਇਆ। ਔਰ ਇਹ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਜੋ ਗੁਰੂ ਸਾਹਿਬ ਨੇ ਆਜ ਹੀ ਆਪ ਹੀ ਲਾਜ ਪੈਜ ਰੱਖ ਲਈ ਹੈ। ਮਗਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਜੇ ਕੋਈ ਗੁਰੂ ਦਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪ ਦੀ ਝੋਲੀ ਸਾਰਾ ਕੁਝ ਪਵਾ ਕੇ ਜੇ ਗੁਰੂ ਘਰ ਦੀ ਸੇਵਾ ਵੀ ਨਹੀਂ ਕਰ ਸਕਦਾ ਅੱਜ ਦੇ ਪੰਜਾਬ 'ਚ, ਤੇ ਪੰਜਾਬ ਨੂੰ ਕਿੰਨਾ ਕੁ ਤੁਸੀਂ ਸੇਫ ਸਮਝਦੇ ਹੋ ਤੇ ਕੀ ਮਾਹੌਲ ਸਮਝਦੇ ਹੋ?
ਜੀ ਸਾਹਿਬ, ਅੰਮ੍ਰਿਤਸਰ ਪੁਲਿਸ ਆਪਣੇ ਆਪ ਨੂੰ ਸ਼ਾਬਾਸ਼ੀ ਦੇ ਰਹੀ ਹੈ ਕਿ ਸਾਡੀ ਚੌਕਸੀ ਸਦਕਾ ਇਹ ਹਾਦਸਾ ਹੋਣੋਂ ਟਲਿਆ ਹੈ।
ਅੰਮ੍ਰਿਤਸਰ ਪੁਲਿਸ ਦਾ ਟੋਟਲ ਫੇਲੀਅਰ, ਪੰਜਾਬ ਪੁਲਿਸ ਦਾ ਟੋਟਲ ਫੇਲਿਅਰ। ਇਹ ਤਾਂ ਉਸ ਜਾਨਬਾਜ਼ ਜਿਹੜਾ ਮਗਰ ਖਲੋਤਾ ਸੀ ਉਹਦੀ ਹਿੰਮਤ। ਮੈਂ ਕਾਮਯਾਬੀ ਤਾਂ ਤਾਂ ਸਮਝਦਾ ਜੇ ਉਹਨੂੰ ਕੱਲ ਦਾ ਫੜਿਆ ਹੁੰਦਾ ਜਾਂ ਪਰਸੋਂ ਦਾ ਫੜਿਆ ਹੁੰਦਾ। ਜਿਹੜਾ ਬੰਦਾ ਪਿਸਤੌਲ ਰੱਖ ਕੇ ਇੰਨੀ ਪੁਲਿਸ ਦੇ ਘੇਰਿਆਂ 'ਚੋਂ ਆ ਗਿਆ ਇੱਥੇ ਔਰ ਸਾਹਮਣੇ ਗੋਲੀ ਤੱਕ ਚਲਾਤੀ, ਸ੍ਰੀ ਹਰਿਮੰਦਰ ਸਾਹਿਬ ਦੀਆਂ ਬਿਲਡਿੰਗਾਂ ਤੇ ਗੋਲੀਆਂ ਮਾਰਤੀਆਂ, ਤੁਸੀਂ ਆਪ ਦਾ ਇਹਨੂੰ ਕਾਮਯਾਬੀ ਸਮਝ ਰਹੇ ਹੋ? ਇੱਕ ਤੋਂ ਨਿਖਿੱਧ ਤੇ ਬੇਵਕੂਫ ਕੌਣ ਹੋ ਸਕਦਾ?
ਮਜੀਠੀਆ ਸਾਹਿਬ, ਪੰਜ ਦਿਨ ਹਲੇ ਹੋਰ।
ਔਰ ਮੈਂ ਅੱਜ ਵੀ ਤੁਹਾਨੂੰ ਕਹਿ ਦਿਆਂ, this is ਹਲੇ ਸ਼ੁਰੂਆਤ ਹੈ ਜੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ। ਔਰ ਮੈਂ ਸਮਝਦਾ ਜਿੰਨਿਆਂ ਨੂੰ ਵੀ ਇੱਕ ਇਹ ਕਿਸੇ ਤੇ ਵੀ ਅਟੈਕ ਹੋ ਸਕਦਾ, ਹਾਲਾਤ ਇਹ ਬਣ ਗਏ ਆ, ਰੋਜ਼ ਹੋ ਰਹੇ ਆ।
ਮਜੀਠੀਆ ਸਾਹਿਬ,
ਜੇਲ੍ਹਾਂ ਤੋਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ, ਉਸ ਤੇ ਕਵਰ ਅਪ, ਹਾਈ ਕੋਰਟ ਦੀ ਤਾੜਨਾ, ਉਸ ਤੋਂ ਬਾਅਦ ਆਹ ਸਿੱਧੂ ਮੂਸੇ ਵਾਲੇ ਦਾ ਦਿਨ ਦਿਹਾੜੇ ਕਤਲ। ਮੈਂ ਹੋਰ ਕਿੰਨੇ ਕੇਸ ਗਿਣਾ ਦਿਆਂ? ਆ ਪੁਲਿਸ ਹੈੱਡਕੁਆਟਰ ਤੇ ਅਟੈਕ, ਜੇ ਸਭ ਕੁਝ ਹੋ ਰਿਹਾ, ਤੁਸੀਂ ਮੰਨ ਸਕਦੇ ਹੋ ਇੰਨੀ ਸੰਗਤ 'ਚ ਕੱਲ ਕੇ ਸੰਗਤ ਦਾ ਵੀ ਨੁਕਸਾਨ ਹੋ ਜਾਣਾ ਸੀ।
ਮਜੀਠੀਆ ਸਾਹਿਬ, ਹਲੇ
ਇਸ ਲਈ ਇਹ ਹਾਲਾਤ ਬੜੇ ਹੀ ਗੰਭੀਰ ਨੇ ਔਰ ਪੰਜਾਬ ਬੜੀ ਡੇਂਜਰਸ ਸਥਿਤੀ ਤੋਂ ਨਿਕਲ ਰਿਹਾ। ਪੰਜਾਬ ਪਾਕਿਸਤਾਨ ਦੇ ਬਾਰਡਰ ਤੇ ਬਾਰਡਰ ਸੂਬਾ, ਔਰ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਕਿਵੇਂ ਸੁੱਤੀ ਪਈ ਹੈ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਤਾਂ ਨਾਲ ਦੇ ਵਰਕਰਾਂ ਨੇ ਹਿੰਮਤ ਨੇ, ਸ਼ਰਧਾਲੂ ਨੇ, ਮੈਂ ਸਮਝਦਾ ਜੇ ਜਾਨ ਬਚਾ ਲਈ, ਪੁਲਿਸ ਤਾਂ ਕਲੈਪਸ ਹੀ ਆ, ਫੇਲੀਅਰ ਆ।
ਚਾਰ ਗੁਰੂ ਘਰ ਹਲੇ ਹੋਰ ਪਏ ਨੇ ਸੇਵਾ ਕਰਨ ਵਾਲੇ, ਉੱਥੇ ਤੁਸੀਂ ਮੰਗ ਕਰਦੇ ਹੋ ਡੀਜੀਪੀ ਸਾਹਿਬ ਨੂੰ ਕਿ ਉੱਥੇ ਸੁਰੱਖਿਆ ਜਿਹੜੀ ਹੈ, ਕਿਉਂਕਿ ਹਲੇ ਸੇਵਾ ਕਰਨੀ ਹੈ ਹਲੇ?
ਮੇਰਾ ਵੀਰ, ਅਸੀਂ ਨਾ, ਮੈਂ ਤੈਨੂੰ ਇੱਕ ਗੱਲ ਦੱਸ ਦਿਆਂ, ਸ਼੍ਰੀ ਅਕਾ ਅਸੀਂ ਕਾਂਗਰਸੀ ਵਾਂਗੂ ਜਾਂ ਆਪ ਵਾਂਗੂ ਨਹੀਂ ਆ ਕਿ ਜਦ ਜੀ ਕਰੇ ਸਿੰਘ ਸਾਹਿਬਾਨਾਂ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਕੁਐਸਚਨ ਕਰੀਏ।
ਜੀ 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 ਜੀ
ਅਸੀਂ ਸਮਰਪਿਤ ਹਾਂ, ਅਸੀਂ ਆਪ ਦੀ ਸੇਵਾ ਪੂਰੀ ਤਨਦੇਹੀ ਨਾਲ ਕਰਾਂਗੇ। ਔਰ ਮੈਂ ਇੱਕ ਬੇਨਤੀ ਕਰਾਂ ਕਿ ਜਿਹੜਾ ਮੈਂ ਇਹਨੂੰ ਗੁਰੂ ਦਾ ਸਿੱਖ ਨਹੀਂ ਮੰਨਦਾ ਜੀ, ਜਿਹੜਾ ਆ ਕੇ ਗੁਰੂ ਘਰ ਆ ਕੇ ਪਿਸਤੌਲਾਂ ਕੱਢ ਕੇ ਅਟੈਕ ਸ਼ੁਰੂ ਕਰਦੇ, ਤੁਸੀਂ ਉਹਨੂੰ ਗੁਰੂ ਦਾ ਸਿੱਖ ਮੰਨਦੇ? ਅਸੀਂ ਆਪ ਦੀ ਸੇਵਾ ਜਾਰੀ ਰੱਖਾਂਗੇ। ਸਾਨੂੰ ਜਿਹਨੂੰ ਜਿੱਥੇ ਠੋਕਣਾ ਜੀ ਸੱਦ ਕੇ ਠੋਕਿਓ, ਸਾਨੂੰ ਇਸ ਗੱਲ ਦਾ ਹੀ ਮਾਣ ਹੋਊ ਕਿ ਅਸੀਂ ਗੁਰੂ ਦੀ ਸੇਵਾ ਕਰਦੇ ਚਲੇ ਗਏ। ਮਗਰ ਸੇਵਾ ਤੋਂ ਕੋਈ ਵੀ ਸ਼੍ਰੋਮਣੀ akali dal ਦਾ ਜੋ ਸਾਨੂੰ ਲੱਗੀ ਆ, ਅਸੀਂ ਉਹਦੇ ਤੋਂ ਪਿੱਛੇ ਹਟਣ ਵਾਲੇ ਨਹੀਂ ਆ। ਆਪ ਦੀ ਸੇਵਾ ਗੁਰੂ ਦੀ ਕਿਰਪਾ ਨਾਲ, ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਕਹਿੰਦੇ ਆ ਕਿ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਸਾਡੇ ਤੋਂ ਇਹ ਸੇਵਾ ਸਹੀ ਤਰੀਕੇ ਨਾਲ, ਪੂਰੀ ਸ਼ਰਧਾ ਨਾਲ, ਪੂਰੇ ਸਤਿਕਾਰ ਨਾਲ ਔਰ ਇਹ ਸੇਵਾ ਸਾਡੇ ਤੋਂ ਲੈ ਲੈਣ।
ਜੇ ਤੁਹਾਨੂੰ ਕੁਛ ਹੁੰਦਾ, ਜ਼ਿੰਮੇਵਾਰੀ ਕਿਸ ਦੀ ਮੰਨਦੇ ਹੋ?
ਹਾਂ, ਸਾਡੀ ਕਿਸਮਤ ਹੈ ਅੱਗੇ, ਕਿਉਂਕਿ ਸਰਕਾਰ ਤੇ ਕੋਈ ਭਰੋਸਾ ਨਹੀਂ।
ਜ਼ਿੰਮੇਵਾਰੀ ਕਿਹਨੂੰ ਮੰਨਦੇ ਹੋ?
ਜੋ ਸਰਕਾਰ ਦੀ ਕਾਹਦੀ ਜ਼ਿੰਮੇਵਾਰੀ ਹੈ? ਜਿਹੜਾ ਮੁੱਖ ਮੰਤਰੀ ਖਾਧੀ ਪੀਤੀ ਨੂੰ ਸੁੱਤਾ ਪਿਆ, ਉਹਦੀ ਕਾਹਦੀ ਜ਼ਿੰਮੇਵਾਰੀ ਹੈ? ਜਿਹੜਾ ਬੰਦਾ ਇਹ ਸਾਰੇ ਬੰਦੇ ਪ- ਸਾਬਕਾ ਡਿਪਟੀ ਚੀਫ ਮਿਨਿਸਟਰ ਨਾਲ ਸਟੇਜਾਂ ਸਾਂਝੀਆਂ ਕਰਦੇ ਹੋਣ, ਜਿਹੜਾ ਮਾਹੌਲ ਵਿਗਾੜਨ ਦੇ ਕੋਈ ਕਸਰ ਨਹੀਂ ਛੱਡ ਰਹੇ, ਤੁਸੀਂ ਕਾਹਦੀ ਜ਼ਿੰਮੇਵਾਰੀ ਸਮਝਦੇ ਹੋ ਕਿਸੇ ਦੀ?
ਲੱਗਦਾ ਮਜੀਠੀਆ ਸਾਹਿਬ ਕਿ
ਅਸੀਂ ਸਾਡੇ ਜ਼ੁੰਮ- ਅ ਸਾਡੀ ਜ਼ਿੰਮੇਵਾਰੀ ਅਸੀਂ ਤਾਂ ਰੱਬ ਦੇ ਹੱਥ 'ਚ ਆ, ਗੁਰੂ ਸਾਹਿਬ ਦੇ ਚਰਨਾਂ 'ਚ ਆ। ਗੁਰੂ ਸਾਹਿਬ ਨੇ ਸਵਾਸ ਬਖਸ਼ਿਆ, ਗੁਰੂ ਸਾਹਿਬ ਦੇ ਹੱਥ 'ਚ ਨੇ ਸਵਾਸ। ਅਸੀਂ ਆਪ ਦੀ ਸੇਵਾ ਕਰਾਂਗੇ ਔਰ ਤਨਦੇਹੀ ਨਾਲ ਕਰਾਂਗੇ। ਗੁਰੂ ਕਿਰਪਾ ਕਰਨ, ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕੋਲੋਂ ਇਹ ਸੇਵਾ ਗਰੀਬਾਂ ਕੋਲੋਂ ਲੈ ਲੈਣ।
ਲੱਗਦਾ ਮਜੀਠੀਆ ਸਾਹਿਬ ਕਿ ਸਾਜ਼ਿਸ਼ ਰਚੀ ਗਈ ਹੈ ਸੇਵਾ 'ਚ ਵਿਘਨ ਪਾਉਣ ਲਈ?
ਇਹ ਸਾਰਾ ਕੰਮ ਜੀ ਪੰਜਾਬ ਦੇ ਹਾਲਾਤ ਖਰਾਬ ਕਰਨ ਲਈ ਕੀਤੀ ਜਾ ਰਹੀ ਹੈ। ਪੰਜਾਬ ਦੇ ਮਾਹੌਲ ਨੂੰ ਗਲਤ ਪਾਸੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਨੂੰ ਅੱਗੇ ਜਿਹੜਾ ਲਾਅਲੈਸਨੈਸ ਜਿਸ ਕਿਸਮ ਦੀ ਵੇਖ ਵੇਖਣ ਨੂੰ ਮਿਲ ਰਹੀ ਹੈ, ਇਹ ਰੋਜ਼ ਤਾਂ ਟੀਵੀ ਦੀਆਂ ਖਬਰਾਂ ਬਣਦੀਆਂ। ਅੱਜ ਜੇ ਸ੍ਰੀ ਹਰਿਮੰਦਰ ਸਾਹਿਬ 'ਚ ਅਟੈਕ ਹੋ ਗਿਆ ਤੇ ਤੁਸੀਂ ਪੁਲਿਸ ਦਾ ਹਾਲਾਤ ਵੇਖ ਲਓ, ਇਹਨਾਂ ਦੇ ਪੱਲੇ ਕੀ ਹੈ। ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਦੇਸ਼ ਦੁਨੀਆ ਦਾ one of the most highly visited place ਹੈ। ਜੇ ਤੁਸੀਂ ਉਹਨੂੰ ਨਹੀਂ ਸੁਰੱਖਿਅਤ ਰੱਖ ਪਾ ਰਹੇ ਤੇ ਥੋ- ਸਾਹਮਣੇ ਮੇਨ ਐਂਟਰੈਂਸ ਤੇ, ਗੁਰੂ ਘਰ ਦੀ ਮੇਨ ਜਿੱਥੇ ਲੋਕ ਸੰਗਤ ਆਉਂਦੀ ਆ, ਉਹਨੂੰ ਸੁਰੱਖਿਅਤ ਨਹੀਂ ਰੱਖ ਪਾ ਰਹੇ, ਤੁਸੀਂ ਕਾਹਦੀ ਲਾਅ ਐਂਡ ਆਰਡਰ ਤੇ ਕਾਹਦੀ ਸਿਕਿਉਰਿਟੀ ਦੇਣੀ? ਇਹਦਾ ਕੋਲੈਪਸ ਔਰ ਫੇਲੀਅਰ ਤੁਹਾਡੇ ਸਾਹਮਣੇ।
ਠੀਕ ਹੈ ਸਾਹਿਬ, ਇੱਕ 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 ਕਦਮ ਦੀ ਦੂਰੀ ਰਹਿ ਗਈ ਸੀ। ਇੱਕ ਅਸੀਂ ਸਾਰੇ ਦੇਖ ਰਹੇ ਸੀਗੇ, ਸਭ ਤੋਂ ਜ਼ਿਆਦਾ ਜ਼ੋਰ ਪੁਲਿਸ ਦਾ ਜਿਹੜਾ ਸੀਗਾ।
ਮੇਰਾ ਵੀਰ, ਮੈਨੂੰ ਨਾ ਕਹਿਣ ਦੀ ਲੋੜ ਕੋਈ ਨਹੀਂ, ਤੁਹਾਡੇ ਕੈਮਰਿਆਂ 'ਚੋਂ ਸਾਰਾ ਕੁਝ ਕੈਦ ਹੈ।
ਹੂੰ ਹੂੰ ਇੱਕ ਇੱਕ ਕਦਮ ਦੀ ਦੂਰੀ
ਸ- ਉਹ ਜੇ ਜਸਬੀਰ ਸਿੰਘ ਅੱਜ ਗੁਰੂ ਦਾ ਭੇਜਿਆ ਜਸਬੀਰ ਸਿੰਘ ਨਾ ਹੁੰਦਾ ਸੁਖਬੀਰ ਜੀ ਦੀ ਸਿਕਿਉਰਿਟੀ 'ਚ, ਤੇ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੀ ਸੇਵਾ ਪੂਰੀ ਨਹੀਂ ਕਰ ਸਕਦੇ ਸੀ। ਇਹ ਗੁਰੂ ਨੇ ਹੱਥ ਦੇ ਕੇ ਬਚਾਇਆ। ਕੋਈ ਉਹਦੀ ਹਿੰਮਤ ਹੈ ਕਿ ਉਹਦੇ 'ਚ ਰੱਬ ਵਰਤਿਆ ਔਰ ਰੱਬ ਉਹਦੇ 'ਚ ਵਰਤਿਆ। ਪੰਜਾਬ ਪੁਲਿਸ ਕਿੱਥੇ ਸੀ, ਇਹ ਤੁਸੀਂ ਆਪ ਲਾ ਲਓ। ਐਸਪੀ ਰੰਧਾਵਾ ਤੇ ਇਹਨਾਂ ਦੇ ਸਾਥੀ ਹੋਰ ਕਿੱਥੇ ਸਨ, ਇਹ ਜਾ ਕੇ ਜ਼ਰੂਰ ਸਵਾਲ ਕਰਿਓ, ਕਿਉਂਕਿ ਉੱਥੇ ਜਿੰਨਿਆਂ ਨੇ ਉਸ ਨੂੰ ਰੋਕਿਆ ਉਹ ਜਾਂ ਸੇਵਾਦਾਰ ਸਨ ਜਾਂ ਉੱਥੇ ਜਿਹੜੇ ਹਾਜ਼ਰ ਸਨ ਉਹ ਸੀ।
ਨਾਲ ਵਰਕਰ
ਮੈਨੂੰ ਉਹ ਵਰਕਰ ਸਨ ਸ਼੍ਰੋਮਣੀ akali dal ਦੇ, ਮੈਨੂੰ ਕੋਈ ਪੰਜਾਬ ਪੁਲਿਸ ਦਾ ਉਸ ਵੀਡੀਓ 'ਚ ਦਿਸਦਾ ਹੀ ਨਹੀਂ। ਸੋ ਉਹ ਵੀਡੀਓ ਆਪਦੇ ਆਪ 'ਚ ਇਸ ਗੱਲ ਦਾ ਜਵਾਬ ਦੇ ਰਹੀ ਹੈ ਕਿ ਹਾਲਾਤ ਕੀ ਨੇ।
ਜ਼ਿਕਰਯੋਗ ਹੈ ਕਿ ਇਸ ਹਮਲੇ ਦੇ ਬਾਵਜੂਦ ਬਾਦਲ ਸਾਹਿਬ ਨੇ ਸੇਵਾ ਪੂਰੀ ਕੀਤੀ ਹੈ।
ਹਾਂਜੀ,
ਜਾਨਲੇਵਾ ਹਮਲੇ ਦੇ ਬਾਵਜੂਦ ਬਾਦਲ ਸਾਹਿਬ ਨੇ ਆਪਣੀ ਸੇਵਾ ਪੂਰੀ ਕੀਤੀ ਹੈ।
ਦੇਖੋ, ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼। ਸੇਵਾ ਲੈਂਦਾ ਕੌਣ ਹੈ ਜੀ? ਗੁਰੂ ਸਾਹਿਬ ਆਪ। ਗੁਰੂ ਸਾਹਿਬ ਨੇ ਆਪ ਸੇਵਾ ਲੈਣੀ ਆ, ਆਪ ਸੇਵਾ ਕਰਾਉਣੀ ਆ, ਔਰ ਇਹ ਗੁਰੂ ਦੀ ਕਿਰਪਾ ਬਖਸ਼ਿਸ਼ ਹੀ ਆ ਜਿਹੜਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਆਪਣੀ ਸੇਵਾ ਗੁਰੂ ਸਾਹਿਬ ਨੇ ਉਹਨਾਂ ਕੋਲੋਂ ਕਰਵਾ ਲਈ ਔਰ ਕਰਕੇ ਗਏ, ਔਰ ਬਾਕੀ ਦੇ ਲੀਡਰ ਵੀ ਕਰਕੇ ਗਏ। ਮਗਰ ਮੈਂ ਤੁਹਾਨੂੰ ਫੇਰ ਕਹਿ ਦਿਆਂ, ਇਹ ਸਾਰਿਆਂ ਨੂੰ ਜਿੰਨਿਆਂ ਨੂੰ ਇੱਕ ਪੰਜਾਬ ਦੇ ਮਾਹੌਲ ਖਰਾਬ ਕਰਨ ਨੂੰ ਬਹੁਤ ਵੱਡੀਆਂ ਸਾਜ਼ਿਸ਼ਾਂ ਰਚੀ ਜਾ ਰਹੀਆਂ ਨੇ, ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸੁੱਤੀ ਪਈ ਆ, ਜਿਹੜਾ ਬਹੁਤ ਖਤਰਨਾਕ ਇਹਦੇ ਰਿਜ਼ਲਟ ਸਿੱਟੇ ਨਿਕਲਣੇ।
ਸਰ, ਇੱਕ ਹਿੰਦੀ ਚ ਸਰ, ਹਿੰਦੀ ਚ।
ਸੁਖਜੀਤ ਭਾ ਆਇਓ, ਹਿੰਦੀ ਚ ਹਿੰਦੀ ਚ ਕਰ ਲਓ।
सर, क्या कहना चाहेंगे, आज जैसे हमला हुआ है सुबह सुखबीर सिंह बादल जी?
तो गुरु साहब ਦੀ ਧੰਨ ਧੰਨ ਗੁਰੂ ਰਾਮਦਾਸ महाराज की बड़ी कृपा हुई है कि आज जो सरदार सुखबीर सिंह जी बादल पे पॉइंट ब्लैंक रेंज तो बिल्कुल सामने खड़े होके जो अटैक हुआ है, अगर आज सुखबीर सिंह बादल जिंदा हैं, अगर उनमें श्वास है, तो ये गुरु की बख्शिश है, गुरु ने बचाया है। और मैं इस मौके पे जसबीर सिंह, जो सरदार सुखबीर सिंह बादल की सिक्योरिटी पे तैनात है, अमृतधारी गुरसिख है, उनकी हिम्मत का, उनके जज्बे का, उनकी मैं कहता हूं प्रेजेंस ऑफ माइंड का, जिन्होंने उस नारायण सिंह चौड़ा को ओवर पावर करके उसी वक्त उसको दबोच लिया, नहीं तो उसने तो फायर कर दिया था। और ये फायर सुखबीर सिंह बादल पे नहीं है, श्री हरमंदिर साहब पे भी हुआ है, क्योंकि पता नहीं उसको कि वो जहां मत्था टेकने आ रहा है वहां पे तो सरबत के भले की अरदास होती है, वहां पे गुरु की संगत आती है। और जेड़ा आदमी ये सोच के घर से आया कि मैंने आज गोली श्री दरबार साहब जाके गोल्डन टेम्पल चलानी है, आप हालात देख लो पंजाब के क्या है। पंजाब का देश दुनिया का सबसे विजिटेड अगर कोई जगह है तो श्री हरमंदिर साहब है, गोल्डन टेम्पल है, दरबार साहब है। और पंजाब की सरकार, आम आदमी पार्टी की सरकार इसको सुरक्षित नहीं रख सक रही, तो आप इसी से अंदाजा लगा लो क्या हालात है।
पुलिस बोल रही है
मैं गुरु साहब का कोटन कोट शुक्राना करता हूं कि गुरु साहब की बख्शिश सदके सबकी जान बची, श्रद्धालुओं की जान बची और गुरु साहब की कृपा से सरदार सुखबीर सिंह बादल अपनी सेवा पूरी करके गए हैं। सुबह जो साढ़े नौ बजे का वाकया और अब कोई साढ़े बारह बजे अपनी सेवा करके गए हैं, ये गुरु की कृपा है, बख्शिश है।
सीपी साहब पीठ थपथपा रहे हैं, बोल रहे हैं कि पुलिस की बढ़िया बढ़िया कारगुजारी रही है इसमें।
शर्म आनी चाहिए जी पंजाब पुलिस को, डीजीपी साहब को और अमृतसर पुलिस को शर्म आनी चाहिए कि इनको अगर इंटेलिजेंस फेलियर इस किस्म का हो गया। आपने वीडियो देखी है मीडिया ने, वहां पे आपको एक भी अमृतसर जिले का पुलिस वाला बता दो वीडियो में कहां दिख रहा है। वो अगर सिक्योरिटी वाले ना होते साथ में, जसबीर सिंह ना होता, तो आज गोली सीधे सुखबीर सिंह जी के मत्थे में लगनी थी या उनके शरीर में लगनी थी, वो सेवा तो वहीं खत्म हो गई थी।
यही जगह का
और और हाँ जी हाँ जी मैं ये वीडियो शेयर की है जी।
रंधावा कौन सी?
आज सुखजिंदर सिंह रंधावे का पेज है और वो आप बोल रहे हैं कि मैं आज अपने हलके में चौड़ा पिंड विखे चेयरमैन नरिंदर सिंह बाजवा नरिंदर सिंह बाजवा के साथ ये खड़े हैं।
और नरेंद्र सिंह बाजवा जो आज नारायण सिंह चौड़ा है, इसका सगा भाई है। और आपको ये उसकी दूसरी फोटो है सुखी रंधावे के साथ, ये इसकी तीसरी फोटो है नरेंद्र सिंह बाजवा से, ये इसकी चन्नी साहब के साथ फोटो है। ये अटैक प्री प्लान्ड है। मगर मैं पूछना चाहता हूं, इंटेलिजेंस फेलियर क्यों है? और मैंने आज से पहले भी ये बात उठाई थी कि बलविंदर सिंह बम्ब है, जो सिख फॉर जस्टिस है, पन्नू बैठा, उसका करता धरता अवतार सिंह पन्नू उसका रिश्तेदार है, उसको चेयरमैन बनाया हुआ है इन्होंने। उसको हमने जब रौला डाला, उसकी चेयरमैनी वापस ली। मगर ये सारे लोग अफिलिएटेड किसके साथ हैं? ये अफिलिएटेड है कांग्रेस पार्टी के साथ। और सरकार किसकी है पंजाब में? इंडिया अलायंस की, आम आदमी पार्टी की। अगर बॉर्डर स्टेट का पाकिस्तान के साथ बॉर्डर है और इंडो पाक बॉर्डर पे आप बैठे और मोस्ट विजिटेड जगह होवे श्री दरबार साहब गोल्डन टेम्पल, चौरासी के बाद आज फिर अगर इस धरती पे अटैक हुआ है तो एक कांग्रेसी लीडर का साथी, सुखजिंदर रंधावा का साथी नारायण सिंह चौड़ा, नरेंद्र सिंह चौड़ा का सगा भाई नारायण सिंह चौड़ा ने यह अटैक कराया। और हालात देख लो, पंजाब के हालात कैसे खराब करने की कोशिश करी जा रही है।
ਪਰ ਸੇਵਾ ਦੇ ਹਲੇ ਅੱਠ ਦਿਨ ਬਕਾਇਆ ਮਜੀਠੀਆ ਸਾਹਿਬ।
हाँ जी, बिल्कुल चौरासी में भी कांग्रेस करने वाली थी जो श्री हरमंदिर साहब पे अटैक हुआ, और आज भी जो आदमी, आप समझ सकते हो कि आप टीवी चैनल को मेरी एक बेनती है, आप एक हेडलाइन चला रहे हो खालिस्तानी, खालिस्तानी ना कहो, I S I का एजेंट कहो, कांग्रेस का पार्टी का सहयोगी कहो, क्योंकि इधर जब अटैक हुआ था श्री दरबार साहब में गोल्डन टेम्पल पे, तो वो किसी खालिस्तानी का अटैक नहीं था, इंदिरा गांधी कांग्रेस पार्टी का अटैक था। और आज भी जो अटैक हुआ है श्री दरबार साहब थे, चाहे सरदार सुखबीर सिंह बादल एक निशाना था, मगर अखीर में वो बैठे तो श्री दरबार साहब थे। वो अटैक फिर कांग्रेस पार्टी के निकटवर्ती जो उसको चेयरमैन बनाया गया सुखजीत सुखी रंधावा ने, जिसको गांधी परिवार का मूछ का बाल कहते हैं, जिसको गांधी परिवार हर तरीके की शह देता है, उसका निकटवर्ती ने आज ये अटैक करा है। और शर्म होनी चाहिए कि अगर गुरु का सिख गुरु घर की कोई सेवा लगी है, सेवा नहीं कर सकता, तो पंजाब के हालात क्या है, आप इसी से अंदाजा ला लो। टोटल कोलैप्स और टोटल फेलियर पंजाब की जो पुलिस है और ये केजरी अपना केजरीवाल और भगवंत मान है। चलो भगवंत मान को तो क्या कहना, शराबी आदमी है, उसको तो पता भी नहीं होगा अटैक हो गया। मगर मैं पूछना चाहता हूं, वो वीडियो देख लो, वीडियो में आपको कहां जिले की पुलिस कोई दिख रही है आपको? और क्या इनको पता नहीं था कल भी वो यहां घूम रहा था? अब इनको बड़ी इनको जाग आ गई है कि हम सबके आसपास होए खड़े हैं, तो आप सोए क्यों पड़े थे कल परसों के? पता ही था ये कुछ होना है। एक साजिश तहत इधर माहौल खराब करने की कोशिश की जा रही है और उस माहौल खराब करने में सरकार की भूमिका और कांग्रेस पार्टी की भूमिका सामने है। ये डिस्टरबेंस की तरफ जा रहा है। जिस सूबे में सिद्धू मूसेवाले को दिन दिहाड़े मारता है, जिस सूबे में लॉरेंस बिश्नोई की इंटरव्यू हो और चीफ मिनिस्टर कहे हो ही नहीं। हाई कोर्ट की फटकार के बाद अफसर सस्पेंड हो रहे हैं, अभी तक वो एस एस पी सस्पेंड नहीं करा। जिस सूबे में एक बड़ा खिलाड़ी कबड्डी का संदीप नंगल अंबिया को मार दिया गया होए, जिस सूबे में पुलिस के हेडक्वार्टर में, पुलिस के थाने में अटैक हो रहा है, जिस सूबे में रोज फिरौती ली जा रही है, आप समझते हो कि पुलिस को हाथ में कुछ है? सोई पड़ी है।
और अभी सेवा के आठ दिन बकाया है।
सेवा।
ਬੇਨਤੀ ਹੈ ਜੀ, ਇਹ ਸੇਵਾ ਗੁਰੂ ਨੇ ਲਾਈ ਹੈ। ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਦੀ ਸੇਵਾ ਹੈ। ਗੁਰੂ ਸਾਹਿਬ ਦਾ ਹੁਕਮ ਹੈ, ਸੇਵਾ ਜਾਰੀ ਰਹੂਗੀ ਸਾਡੀ। ਜਿਹਨੂੰ ਮਰਜ਼ੀ ਸ਼ਹੀਦ ਕਰਨਾ, ਅਸੀਂ ਗੁਰੂ ਘਰ ਦੀ ਸੇਵਾ ਕਰਦੇ ਸ਼ਹੀਦ ਹੋ ਜਾਵਾਂਗੇ। ਸਾਨੂੰ ਕੋਈ ਇਹਦਾ ਮਤਲਬ ਮਾੜਾ ਜਿਹਾ ਵੀ ਉਹ ਨਹੀਂ ਹੋਊਗਾ ਮਨ ਤੇ ਬੋਝ। ਗੁਰੂ ਘਰ ਦੀ ਸੇਵਾ, ਗੁਰੂ ਘਰ ਦੀ ਸੇਵਾ 'ਚ ਅਸੀਂ ਸਾਹਿਬ ਹਾਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋ ਕੇ, ਸਮੱਤ ਬਖਸ਼ ਕੇ, ਸਮਰੱਥਾ ਬਖਸ਼ ਕੇ ਸਾਡੇ ਸਾਰਿਆਂ ਤੋਂ ਇਹ ਸੇਵਾ ਲੈ ਲੈਣ ਔਰ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਉਹ ਜਾਣਨ, ਉਹ ਆਪਦਾ ਕੰਮ ਕਰਨ, ਅਸੀਂ ਆਪਦੀ ਸੇਵਾ ਕਰਾਂਗੇ। ਬਾਕੀ ਸਰਕਾਰ ਜਾਣੇ ਤੇ ਪ੍ਰਸ਼ਾਸਨ ਜਾਣੇ।
ਗੁਰੂ ਘਰ ਕੋਈ ਚੁਣਾ।